ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਖਬਰਨਾਮਾ ਦੇ ਵਿੱਚ ਮੈਂ ਤੁਹਾਡਾ ਦੋਸਤ ਉਸ ਪਰਮਜੀਤ ਸਿੰਘ ਭਗਨਾ ਤੇ ਵੱਡੇ ਕਲਾਕਾਰ, ਵੱਡੀਆਂ ਖਬਰਾਂ ਤੁਹਾਡੇ ਤੱਕ ਹਮੇਸ਼ਾ Aaj News Wala ਦੇ ਉੱਪਰ ਲੈ ਕੇ ਪਹੁੰਚਦਾ ਰਹਿਣਾ ਜੀ। ਸੋ ਅੱਜ ਗੱਲ ਕਰਨ ਲੱਗੇ ਹਾਂ ਜੀ Sunanda Sharma ਦੀ, ਜਿਹੜੀ ਕਿ ਅੱਜ ਕੱਲ ਆਸਟ੍ਰੇਲੀਆ ਟੂਰ ਤੇ ਗਈ ਹੋਈ ਹੈ। ਸੋ ਕਾਫੀ ਵਧੀਆ ਗੀਤਾਂ ਦੇ ਨਾਲ ਚਰਚਿਤ ਇਹ ਗਾਇਕਾ, ਜਿਸ ਦਾ ਬੜਾ ਹੀ ਫੇਮਸ ਗੀਤ ਪਟਾਕੇ ਪਾਉਣ ਨੂੰ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਇਸ ਗਾਣੇ ਦੇ ਮੁਰੀਦ ਫਿਲਮ ਇੰਡਸਟਰੀ ਦੇ ਜਿਹੜੇ ਕਿ ਰਣਵੀਰ Ranveer Singh ਵੀ ਇਸ ਗਾਣੇ ਦੇ ਬੜੇ ਫੈਨ ਨੇ। ਸੋ Sunanda Sharma ਦਾ ਪਟਾਕੇ ਗੀਤ ਲੋਕਾਂ ਨੇ ਤਾਂ ਬੇਹੱਦ ਪਸੰਦ ਕੀਤਾ ਹੀ ਕੀਤਾ। ਇਹ ਗੀਤ Sunanda Sharma ਦੀ ਗੱਲ ਕਰੀਏ, ਇੱਕ ਵੱਖਰਾ ਮੁਕਾਮ Sunanda Sharma ਨੂੰ ਇਸ ਗੀਤ ਨੇ ਦਿੱਤਾ। ਉੱਥੇ ਬਾਲੀਵੁੱਡ ਦੇ ਵਿੱਚ ਇੱਕ ਵਧੀਆ ਪਸੰਦ ਕੀਤਾ ਜਾ ਰਿਹਾ ਇਹ ਗੀਤ। ਇਸ ਗੀਤ ਨੂੰ ਬਾਲੀਵੁੱਡ ਦੇ ਕਲਾਕਾਰ ਵੀ ਬੜਾ ਪਸੰਦ ਕਰ ਰਹੇ ਨੇ। ਤੇ ਹਾਲ ਹੀ ਵਿੱਚ ਗੱਲ ਕਰੀਏ ਫਿਲਮ ਜਿਹੜਾ ਕਿ ਬਾਲੀਵੁੱਡ ਅਭਿਨੇਤਾ Ranveer Singh ਨੇ ਵੀ Sunanda Sharma ਦੇ ਪਟਾਕੇ ਗੀਤ ਦੀ ਖੂਬ ਤਾਰੀਫ ਕੀਤੀ ਹੈ, ਬਹੁਤ ਤਾਰੀਫ ਕੀਤੀ ਹੈ ਜੀ। ਤੇ ਇਸ ਗੀਤ ਨੂੰ ਗਾ ਕੇ ਵੀ ਰਣਵੀਰ Ranveer Singh ਨੇ ਸੁਣਾਇਆ ਸਾਰਿਆਂ ਦੇ ਸਾਹਮਣੇ। ਰਣਵੀਰ ਨੇ ਦੱਸਿਆ ਕਿ ਇੱਕ ਮੇਕਅਪ ਆਰਟਿਸਟ ਜਿਸ ਨੇ ਉਹਨਾਂ ਨਾਲ bajirao mastani 'ਚ ਕੰਮ ਕੀਤਾ ਸੀ ਤੇ ਆਗਾਮੀ ਫਿਲਮ ਪਦਮਾਵਤੀ ਦੇ ਵਿੱਚ ਵੀ ਕੰਮ ਕਰ ਰਹੀ ਹੈ। ਸੋ ਇਸ ਹਫਤੇ ਉਸ ਫਿਲਮ ਨੇ ਰਿਲੀਜ਼ ਹੋ ਜਾਣਾ, ਸੋ ਉਹ ਫਿਲਮਾਂ ਰਿਲੀਜ਼ ਵੀ ਹੋ ਚੁੱਕੀਆਂ ਜੀ। ਸੋ ਉਹਨਾਂ ਨੇ ਦੱਸਿਆ ਕਿ ਇਸ ਗੀਤ ਦੇ ਵਿੱਚ ਜਦੋਂ Sunanda Sharma ਦਾ ਉਹਨਾਂ ਨੇ ਗੀਤ ਸੁਣਿਆ ਪਟਾਕੇ, ਤਾਂ ਉਹਨਾਂ ਨੂੰ ਬਹੁਤ ਸੋਹਣਾ ਇਹ ਗੀਤ ਲੱਗਿਆ, ਉਸ ਗਾਣੇ ਦੇ ਉਹ ਮੁਰੀਦ ਹੋ ਗਏ। ਤੇ ਇਸ ਦੀ ਵੀਡੀਓ ਵੀ ਸੋਸ਼ਲ ਨੈਟਵਰਕ ਤੇ Sunanda Sharma ਨੇ ਆਪਣੀ ਆਈਡੀ ਤੋਂ ਸ਼ੇਅਰ ਕੀਤੀ ਹੈ ਤੇ ਰਣਵੀਰ ਨੇ ਇਸ ਗੀਤ ਨੂੰ ਇਸ ਗੀਤ ਦੇ ਵਿੱਚ ਉਹ ਗਾਉਂਦੇ ਨਜ਼ਰ ਆ ਰਹੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਪਟਾਕੇ ਗੀਤ ਨੂੰ ਹੁਣ ਤੱਕ Yotube ਤੇ ਚਾਰ ਕਰੋੜ ਅਠੱਤੀ ਲੱਖ ਵਾਰ ਦੇਖਿਆ ਜਾ ਚੁੱਕਿਆ। ਸੋ ਇੱਕ ਵੱਡਾ ਆંકੜਾ। Sunanda Sharma ਦੀ ਗੱਲ ਕਰੀਏ ਤਾਂ ਬਹੁਤ ਸੋਹਣੇ ਗੀਤ ਗਾਉਂਦੀ ਹੈ। ਸੋ ਅੱਜ ਕੱਲ੍ਹ ਆਸਟ੍ਰੇਲੀਆ ਟੂਰ ਤੇ ਗਈ ਹੋਈ ਹੈ ਤੇ ਕਾਫੀ ਸੋਹਣੇ ਗੀਤਾਂ ਦੀ ਮਲਕਾ ਹੈ। ਸੋ ਵਧੀਆ ਗੀਤ ਗਾਉਣ ਦੀ ਉਹਦੀ ਇੱਕ ਸ਼ੈਲੀ ਹੈ। ਤੇ ਅਮਰ ਆਡੀਓ ਤੋਂ ਗੱਲ ਕਰੀਏ ਤਾਂ ਅਮਰ ਆਡੀਓ ਦੇ ਨਾਲ ਵੀ ਕਾਫੀ ਨੰਬਰ ਜਿਹੜੇ ਕਿ ਸੰਗ ਦਿਲ ਦੇ ਕਾਫੀ ਗੀਤ ਉਹਨਾਂ ਨੇ ਗਾਏ ਨੇ। ਸੋ ਕਾਫੀ ਅੱਛੀ ਕਲੈਕਸ਼ਨ ਹੈ ਉਹਨਾਂ ਦੇ ਗੀਤਾਂ ਦੀ, ਸੋ ਜਿਨ੍ਹਾਂ ਨੂੰ ਸਾਰੇ ਹੀ ਬਹੁਤ ਪਿਆਰ ਕਰਦੇ ਨੇ। ਸੋ ਗਾਣਾ ਜੀ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਘੁੰਮਣ ਘੁਮਾਉਣ ਨੂੰ ਤਾਂ ਕਾਰ ਰੱਖੀ ਹੈ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ ਗੀਤ ਨੂੰ ਬਹੁਤ ਜ਼ਿਆਦਾ ਲੋਕਾਂ ਨੇ ਪਸੰਦ ਕੀਤਾ। ਸੋ ਪੰਜਾਬੀ ਖਬਰਨਾਮੇ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਨੂੰ ਤਮਾਮ ਵੱਡੀਆਂ ਖਬਰ ਦੇਖਣੀ, ਸੁਣੀਆਂ, ਪੜ੍ਹਨੀ ਤਾਂ ਆਜੋ ਸਾਡੇ YouTube channel Aaj News Wala ਦੇ ਉੱਪਰ ਤੇ ਪਰਮਜੀਤ ਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।